ਭਾਜੀ ਤੁਸੀਂ ਇਹ ਦੇਖੋ ਘੜੀ ਗਈ ਆ ਘੜੀ ਰਹੇਂ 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 ਲੋ ਘਾਤਣਾ ਲੋ ਘੜੀ ਦੀ ਫੋਟ ਲੈ ਲੈ ਮੈਂ ਕਰਤੀ ਵੇਂ ਰੰਗ ਵੀ ਮੈਂ ਵੀ ਅਗੇ ਭਾਜੀ ਇੱਧਰ ਤੁਸੀਂ ਕੋਈ ਮਿਊਜ਼ਿਕ ਕੋਈ ਚੀਜ਼ ਨਾ ਚੱਪੇ ਕੱਟ ਪੀ ਹੈਗਾ ਭੈਣ ਦੇ ਲੋੜਿਆ ਆਮ ਮਾਰਜ ਦਾ ਮਰਜੀ ਤੇ دوست ਨੇ ਮੈਨੂੰ ਆਵਾਜ਼ ਮਾਰੀ ਕਿ ਮੇਰੀ ਇੱਕ ਫੋਟੋ ਕਰਦੇ ਮੈਂ ਫੋਟੋ ਕਰਨ ਇੰਸਟਾਈਡ ਆਇਆ ਇੰਨੇ ਨੂੰ ਇੱਕ ਤੇਜ ਗੱਡੀ ਆਈ ਉਹਨਾਂ ਨੇ ਪੰਜ ਛੇ ਜਣਨ ਨੂੰ ਡਾੜਾ ਦੇ ਤੇ ਜਿਹਦੇ ਚੋਂ ਮੇਰੇ ਭਰਾ ਦੀ ਜੱਟ ਹੋ ਗਈ ਕਿ ਨੀ ਤੀਰਾ ਸੀਦਾ ਤੇ ਕੱਲ ਕਿੰਨੇ ਹੋਏ ਤੇ ਚਾਰ ਕੱਲ ਹੋਏ ਤੇ ਰੋਹੀ ਸੀਣਾ ਉਹ ਕੀ ਹੋਇਆ ਪੂਰਾ ਮਾਮਲਾ ਦਫਤਰ ਚ ਤੁਸੀਂ ਕੱਲ ਮੈਂ ਤੇ ਮੇਰਾ ਭਰਾ ਤੇ ਨਾਲ ਸਾਡੇ ਕੁਝ ਦੋਸਤ ਅਸੀਂ ਰੋਟੀ ਖਾਨ ਪਟਵਾਰੀ ਢਾਬੇ ਗਏ ਸੀਗੇ ਤੇ ਰੋਟੀ ਖਾ ਕੇ ਅਸੀਂ ਬਾਹਰ ਨਿਕਲੇ ਤੇ ਫੋਟੋਆਂ ਫੋਟੋਆਂ ਖਚਾਈਆਂ ਅਸੀਂ ਮੇਰੇ ਭਰਾ ਹੁਣੇ ਦੂਸਰੀ ਸਾਈਡ ਐਕਟਿਵਾ ਮੋਟਰਸਾਈਕਲ ਕਟਨ ਚਲੇ ਗਏ ਉਹ ਹਜੇ ਉੱਥੇ ਸਾਈਡ ਤੇ ਬੈਠੇ ਸੀ ਤੇ ਇੰਨੇ ਨੂੰ ਮੇਰੇ ਇੱਕ ਦੋਸਤ ਨੇ ਮੈਨੂੰ ਆਵਾਜ਼ ਮਾਰ ਲਈ ਕਿ ਮੇਰੀ ਇੱਕ ਫੋਟੋ ਕਰ ਦੇ ਮੈਂ ਫੋਟੋ ਕਰਾਂ ਇਨਸਾਈਡ ਆਇਆ ਇੰਨੇ ਨੂੰ ਇੱਕ ਤੇਜ਼ ਗੱਡੀ ਆਈ ਉਹਨਾਂ ਨੇ 5-6 ਜਣੇ ਨੂੰ ਦੌੜਾ ਕੇ ਮਾਰਿਆ ਤੇ ਜਿਹਦੇ ਚ ਮੇਰੇ ਭਰਾ ਦੀ ਡੈਥ ਹੋ ਗਈ ਕੀ ਨਾਮ ਕੀ ਉਹਨਾਂ ਦਾ ਧੀਰਾ ਸੀਰਾ ਤੇ ਕਾਇਲ ਕਿੰਨੇ ਹੋਏ ਤੇ 4 ਕਾਇਲ ਹੋਏ ਚਾਰ ਤੋਂ ਪੰਜ ਕਾਇਲ ਹਾਂਜੀ ਤੇ ਉਹਨਾਂ ਦੀ ਹਾਲਤ ਕਿਦਾਂ ਇੱਕ ਆਈਸੀਯੂ ਦੇ ਵਿੱਚ ਹੈ ਇਸ ਟਾਈਮ ਉਹਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਹੈ ਇੱਕ ਦੇ ਸਿਰ ਤੇ ਲੱਗੀ ਹੈ ਤੇ ਬਾਕੀਆਂ ਤੇ ਲੱਗੀਆਂ ਹੋਰ ਹਾਂਜੀ ਉਹ ਆਈਸੀਯੂ ਦੇ ਵਿੱਚ ਹੈ ਜੀ ਇਸ ਟਾਈਮ ਪੁਲਿਸ ਦਾ ਹੁਣ ਕੀ ਕਹਿਣਾ ਹੈ ਇਸ ਤੇ ਪੁਲਿਸ ਕਰ ਰਹੀ ਹੈ ਆਪਣੀ ਕਾਰਵਾਈ ਮਾਮਲਾ ਦਰਜ ਕਰਤਾ ਪੁਲਿਸ ਹਾਂਜੀ ਕਰ ਰਹੀ ਹੈ ਜੀ ਪੋਸਟਮਾਰਟਮ ਲਈ ਹੁਣ ਜਾ ਰਹੇ ਜਲੰਧਰ ਤੇ ਫਿਰ ਉਸ ਤੋਂ ਬਾਅਦ ਪਤਾ ਪਤਾ ਲੱਗਾ ਪੁੱਛਿਆ ਕਿ ਸਾਥ ਗਿੱਟੇ ਦੇ ਬੰਦੇ ਨਾਲ ਦਾ ਬੰਦਾ ਦੀਪਨਗਰ ਦਾ ਰਹਿਣ ਵਾਲਾ ਉਹ ਚਿੰਨਾ ਕਾ ਪਤਾ ਉਸਨੇ ਦਰਜ ਕਰ ਲਿਆ ਹਾਂਜੀ ਹਾਂਜੀ ਰਾਤੀ ਮੌਕੇ ਤੇ ਰੋਟੀ ਖਾ ਕੇ ਬਾਹਰ ਨਿਕਲੇ ਪਟਵਾੜੀ ਟਾਪੇ ਤੋਂ ਸਾਹਿਬ ਰੋਹਿਤ ਅੱਧੀ ਕੀ ਮਾਫ ਲਗੀ ਬਈ ਰੋਟੀ ਖਾਣ ਆਏ ਸੀਗੇ ਪਟਵਾੜੀ ਟਾਪੇ ਤੋਂ ਬਾਹਰ ਨਿਕਲੇ ਐਕਟਿਵ ਅਸੀਂ ਪਾਰਕ ਨੂੰ ਚੋਂ ਹੇ ਕੱਢੀ ਸੀਗੀ ਸੜਕ ਤੇ ਵੀ ਨਹੀਂ ਸੀਗੇ ਤੇ ਸਾਨੂੰ ਪਤਾ ਨਹੀਂ ਲੱਗਾ ਕਿਸ ਵਾਲੇ ਗੱਡੀ ਆਈ ਪਿੱਛੋਂ ਸਾਡੇ ਵੱਜ ਗਈ ਸਾਨੂੰ ਹੋਸ਼ ਹੀ ਨਹੀਂ ਸੀ ਸੜਕ ਦੇ ਢਗੇ ਅਸੀਂ ਉੱਥੇ ਬੰਦਿਆਂ ਨੇ ਸਾਨੂੰ ਅੱਗੇ ਚੱਕਿਆ ਜਦੋਂ ਉੱਥੇ ਸਾਨੂੰ ਪਤਾ ਲੱਗਾ ਕਿ ਸਾਡੇ ਬੰਦੇ ਵੀ ਸ਼ਰਾਬਪਰਾ ਪੀਤੀ ਸੀ ਗੱਡੀ ਐਵੇਂ ਗਈ ਹਾਂਜੀ ਲੱਗਦਾ ਅੱਧੀ ਸੀਗਾ ਕਿ ਜਦੋਂ ਗੱਡੀ ਚ ਨਿਕਲੇ ਅੱਧੀ ਮਲਵੱਖਾ ਬੰਦ ਕਰਦਾ ਸੀ ਆਪਣੇ ਬਾਕੀ ਪੁਲਿਸ ਆਫ ਨਿਗਾਰਦ ਵੀ ਕਰ ਰਹੀ ਹੈ ਹਾਂਜੀ ਹਾਂਜੀ ਕਿੰਨੇ ਬੰਦੇ ਗਏ ਕਾਇਲ ਜਿੰਨੇ ਆਏ ਸੋਨੋਂ ਚ ਇੱਕ ਦੋ ਹੀ ਠੀਕ ਆ ਬਾਕੀ ਸਾਰੇ ਮਾਰੀਆਂ ਮਾਰੀਆਂ ਸੱਟਾਂ ਲੱਗੀਆਂ ਸਾਰੀਆਂ ਕਿੰਨੇ ਤੁਸੀਂ ਆਏ ਸੀ ਪਵਾਇਡਾ ਬੇ ਰੋਟੀ ਹਾਂ 9 ਜਣੇ ਆਏ ਸੀ 9 ਦੇ ਵਿੱਚ ਕਿੰਨੇ ਦਾਖਲ ਹੋਏ ਇਸ ਟਾਈਮ ਦਾਖਲ ਇੱਕ ਦੀ ਡੈਥ ਹੋ ਗਈ ਇੱਕ ਹੀ ਦਾਖਲ ਆ ਜੀ ਉੱਪਰ ਕੀ ਜਾਨ ਹੈ ਪ੍ਰੈਸੈਂਸ ਕਲ ਸਰ ਕੀ ਨਾਗੇ ਸਰ ਮੇਰਾ ਨਾਮ ਆਯੂਸ਼ਾ ਆਪਾਂ ਨਾ ਪਟਵਾਰੀ ਟਾਪੇਡੀ ਨੇ ਕਰਨਾ ਆਏ ਸੀਗੇ ਰਾਤੀ ਤੇ ਆਪਾਂ ਜਿਹਨੇ ਕਰਕੇ ਜਸਟ ਬਾਹਰ ਨਿਕਲੇ ਸੀਗੇ ਤੇ ਪਾਰਕਿੰਗ ਵਾਲੀ ਸਾਈਡ ਆਪਾਂ ਐਕਟਿਵਾ ਬਾਈਕ ਆਪਣੀ ਕੱਢਣ ਲੱਗੇ ਸੀਗੇ ਉਹਨੇ ਨੂੰ ਵੀ ਸਰ ਫੋਟੋ ਖਿੱਚਦੇ ਪਏ ਸੀਗੇ ਮੇਰੀ ਸਿਸਟਰ ਦੀ ਤੇ ਉਸ ਤੋਂ ਬਾਅਦ ਸਾਡੇ ਪੰਜ ਕ ਬੰਦੇ ਨਾ ਇਧਰ ਖੜੇ ਸੀਗੇ ਪਾਰਕਿੰਗ ਦੀ ਬਿਲਕੁਲ ਸਾਈਡ ਤੇ ਰੋਡ ਦੇ ਬਿਲਕੁਲ ਸਾਈਡ ਤੇ ਖੜੇ ਸੀਗੇ ਪੰਜ ਬੰਦੇ ਸਾਡੀ ਵੇਟ ਕਰਦੇ ਸੀਗੇ ਕਿ ਆਪਾਂ ਦੋ ਬੰਦੇ ਆਣ ਤੇ ਆਪਾਂ ਚਲੀਏ ਘਰ ਨੂੰ ਕਿ ਉੱਥੋਂ ਦੀ ਨਾ ਵਰਨਾ ਗੱਡੀ ਆਈ ਸਰ ਬਹੁਤ ਜ਼ਿਆਦਾ ਸਪੀਡ ਤੇ ਸਿੱਧੇ ਇਹਨਾਂ ਨੂੰ ਪੰਜ ਬੰਦਿਆਂ ਨੂੰ ਉਹਨਾਂ ਨੇ ਹਿੱਟ ਕੀਤਾ ਇੱਕ ਦਾ ਇੱਕ ਦੀ ਡੈਥ ਹੋ ਗਈ ਮੇਰੀ ਭੈਣ ਆ ਜਿਹੜੀ ਉਹ ਆਈ ਸੀ ਯੂ ਚ ਦਾਖਲ ਆ ਤੇ ਇੱਕ ਤੇ ਭਾਈ ਸਿਰ ਪਾਟਾ ਸੀਗਾ ਤੇ ਇੱਕ ਦੇ ਟਾਂਕੇ ਲੱਗੇ ਆ ਤੇ ਇੱਕ ਦੇ ਪੋਣੀ ਵਗੈਰਾ ਖਰੋਚਾ ਵਗੈਰਾ ਆਈ ਲੱਤਾਂ ਤੇ ਤੇ ਬਾਹਾਂ ਤੇ ਵਰਨਾ ਦੇ ਡਰਾਈਵਰ ਸੀ ਉਹਨੇ ਡਰਿੰਕ ਵਗੈਰਾ ਵਰਨਾ ਦੇ ਡਰਾਈਵਰ ਨੇ ਫੁੱਲ ਡਰਿੰਕ ਕੀਤੀ ਹੋਈ ਸੀਗੀ ਠੀਕ ਆ ਡਰਿੰਕ ਕੀਤੀ ਹੋਈ ਸੀਗੀ ਤੇ ਉਤੋਂ ਬਾਦ ਕੋਈ ਹੋਸ਼ਵਾਜ ਚ ਨਹੀਂ ਸੀਗਾ ਸਿਰਫ ਚੁੱਪ ਕਰਕੇ ਇੱਦਾਂ ਦੇਖ ਰਿਆ ਸੀ ਜਿਦਾ ਕੁਝ ਹੋਇਆ ਹੀ ਨਹੀਂ ਹੁੰਦਾ ਤੇ ਉਹ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਆਇਆ ਸੀਗਾ ਸਿੰਗਰ ਰੋਡ ਸੀਗੀ ਸਿੰਗਰ ਰੋਡ ਦੇ ਵਿੱਚ ਟ੍ਰੈਫਿਕ ਵੀ ਥੋੜਾ ਬਹੁਤ ਸੀਗਾ ਉਰੇ ਪਰੇ ਗੱਡੀਆਂ ਭਾਈਆਂ ਸਭੂ ਸੀਗਾ ਤਾਂ ਵੀ ਉਹ ਬਹੁਤ ਜ਼ਿਆਦਾ ਸਪੀਡ ਤੇ ਆਇਆ ਕਿ ਆਪਾਂ ਸਾਈਡ ਤੇ ਵੀ ਖੜੇ ਸੀਗੇ ਉਹਨੇ ਸਾਰੇ ਬੰਦੇ ਭਾਈ ਚੱਕ ਕੇ ਮਾਰੇ ਰੈਨ ਵਾਲੇ ਕਿੱਥੇ ਜਿੰਦਾ ਮੈਂ ਐਕਸੀਡੈਂਟ ਵਗੈਰਾ ਰੈਨ ਵਾਲੇ ਅੱਛਾ ਅੱਛਾ ਆਪਾਂ ਰੈਨ ਵਾਲੇ ਮਨਸਾ ਦੇ ਵੀ ਮੰਦਰ ਦੇ ਕੋਲ ਹਾਂਜੀ ਸਰ ਐਕਸੀਡੈਂਟ ਕੇਸ ਆਇਆ ਉਹਦੇ ਬਾਰੇ ਥੋੜੀ ਜਾਣਕਾਰੀ ਦਵਾਂਗੇ ਜੀ ਮੈਂ ਤਾਂ ਰਾਤ ਨੂੰ ਜਦੋਂ ਸਵੇਰ ਜੀ ਮੈਨੂੰ ਟੈਲੀਫੋਨ ਮਿਲੋਆ ਕਿ ਪਟਵਾਰੀ ਟੋਪਿੰਗ ਇਲਾਕੇ ਨਾਲ ਇੱਕ ਜੋ ਗੱਡੀ ਨੂੰ ਪਾਰਕ ਦੇ ਬਾਹਰ ਖੜਿਆ ਨੂੰ ਥ੍ਰੇਡ ਮਾਰੀ ਹੈ ਤੇ ਜਿਹਨਾਂ ਨੂੰ ਜ਼ਖਮੀ ਹੋਣ ਕਰਕੇ ਦੋਨੋਂ ਹਸਪਤਲ ਦਾਖਲੇ ਕਰਵਾਇਆ ਗਿਆ ਤੇ ਜਿੱਥੋਂ ਵੀ ਮੈਨੂੰ ਟੈਲੀਫੋਨ ਮਿਲੋਆ ਕਿ ਉਹਦੇ ਉੱਤੇ ਦਾਖਲ ਕਰਵਾਏ ਜੀ ਉਹਨਾਂ ਦੇ ਵਿੱਚ ਇੱਕ ਧੀਰਜ ਸੀਰਾਦ ਨੂੰ ਨਾਮ ਨਾਲ ਕਹਿੰਦੇ ਕਿ ਯੂਬਰ ਵਾਹਨਸਾਰ ਹੈ ਉਹਦੀ ਮੌਤ ਹੋ ਗਈ ਹੈ ਤੇ ਮੈਂ ਮੌਕੇ ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਆਂ ਤਾਂ ਉਹਦੇ ਭਰਾ ਨੇ ਜੋ ਗਿਆਨ ਲਖਾਇਆ ਉਹਦੇ ਜਾਣਨ ਦੇ ਹਿਸਾਬ ਤੇ ਅਸੀਂ ਉਹਦੀ ਕਰਫੇ ਅੱਜ ਕਰ ਰਹੇ ਆਂ ਤੇ ਬਾਕੀ ਜੋ ਗਰੀ ਗੱਲ ਰਹੀ ਉਹ ਅਮਰ ਸਿੰਘ ਨੇ ਉਸ ਤੋਂ ਇਲਾਵਾ ਤਿਰਹਾਜੋ ਲਾਵਾ ਹੋ ਜਾਂ ਕਿ ਆਡੀਟਰ ਜਿੱਦਾ ਡੈਥ ਹੋ ਗਈ ਹੈ ਤੇ ਉਸ ਤੋਂ ਇਲਾਵਾ ਵੀ ਕਿਸੇ ਸੱਟਾਂ ਲੱਗੀਆਂ ਆ ਇੱਕ ਲੜਕੀ ਆ ਉਹਦੇ ਵੀ ਮੈਂ ਜ਼ਾਦੀ ਆ ਉਹ ਵੀ ਸਿਆ ਸਿਆ ਨਾਮ ਦੀ ਲੜਕੀ ਹੈ ਤੇ ਨਾਲ ਰੋਡ ਉੱਤੇ ਜ਼ਖਮੀ ਹੋਈ ਹੈ ਤਾਂ ਉਹਨਾਂ ਨੇ ਕੋਈ ਬਿਆਨ ਦਿੱਤਾ ਵੀ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੇ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658